ਉਹ ਤਾਇਆ, ਮੈਂ ਮੋਟਰਸਾਈਕਲ ਲੈ ਕੇ ਚੱਲਿਆ ਮੋਗੇ ਨੂੰ।
ਕਿੱਥੇ ਚੱਲਿਆ?
ਮੋਗੇ ਨੂੰ, ਮੋਗੇ ਨੂੰ।
ਮੋਗੇ ਨੂੰ ਨਹੀਂ ਜਾਣਾਗਾ, ਇੱਥੇ ਜਾਣਾ ਜਾ ਵੜਾ, ਮੋਗੇ ਨੂੰ ਨਹੀਂ ਜਾਣਾਗਾ। ਮੋਗੇ ਨੂੰ ਨਹੀਂ ਲੈ ਕੇ ਜਾਣਾ ਮੋਟਰਸਾਈਕਲ।
ਕਿਉਂ, ਕੀ ਹੋਇਆ?
ਤੇਰੀ ਉਮਰ ਕਿੰਨੀ ਆ?
ਮੇਰੀ ਸਤਾਰਾਂ ਸਾਲ ਦੀ।
ਤੇ ਤੇਰਾ ਲਾਇਸੈਂਸ ਬਣਿਆ?
ਮੇਰਾ ਲਾਇਸੈਂਸ ਕੀ ਬਣ, ਮੇਰਾ ਸਤਾਰਾਂ ਸਾਲਾਂ, ਅਠਾਰਾਂ ਸਾਲਾਂ ਦਾ ਲਾਇਸੈਂਸ ਬਣਦਾ ਹੁੰਦਾ ਵਾ।
ਪੌਜ਼ ਕਰ ਹਰਮਨ, ਇੱਥੇ ਆ ਜਾ। ਅਠਾਰਾਂ ਸਾਲਾਂ ਦਾ ਲਾਇਸੈਂਸ ਬਣਦਾ ਵਾ, ਤੂੰ YouTube ਜਾਂ Facebook ਦੇਖਦਾ ਹੈ?
ਨਹੀਂ।
ਕਿਉਂ, ਫੋਨ ਹੈ ਨਹੀਂ?
ਹੈ ਤਾਂ ਹੈਗਾ, ਪਰ ਘੱਟ ਦੇਖਦਾ।
ਤੈਨੂੰ ਇਹ ਨਹੀਂ ਪਤਾ ਹੈਗਾ ਵੀ ਸਰਕਾਰ ਨੇ ਕਾਨੂੰਨ ਲਾਗੂ ਕੀਤੇ ਆ, ਜਿਹੜਾ ਜਵਾਕ ਨਾਬਾਲਗ ਆ, ਲਾਇਸੈਂਸ ਨਹੀਂ ਬਣਿਆ ਹੈਗਾ, ਠੀਕ ਆ, ਜੇ ਉਹ ਮੋਟਰਸਾਈਕਲ ਚਲਾਉਂਦਾ, ਚਾਹੇ ਕੁੜੀ ਚਾਹੇ ਮੁੰਡਾ ਫੜਿਆ ਗਿਆ, ਉਹਦਾ ਮੋਟਰਸਾਈਕਲ ਵੀ ਜ਼ਬਤ ਤੇ ਛੱਬੀ ਹਜ਼ਾਰ ਰੁਪਈਆ ਜੁਰਮਾਨਾ ਵਾ ਤੇ ਉਹਦੇ ਪਿਓ ਨੂੰ ਤਿੰਨ ਸਾਲ ਦੀ ਸਜ਼ਾ ਵਾ, ਤੇ ਜੇ ਕਿਸੇ ਦਾ ਪਿਓ ਹੈ ਨਹੀਂ, ਉਹਦੀ ਮਾਂ ਨੂੰ ਤਿੰਨ ਸਾਲ ਦੀ ਸਜ਼ਾ ਵਾ। ਤੇ ਜ ਮੁੜ ਕੇ ਜਵਾਕ ਨੂੰ ਜੇ ਮੋਟਰਸਾਈਕਲ ਕੋਈ ਵੀ ਚਲਾਉਂਦਾ ਵਾ, ਉਹਦੇ ਮੋਟਰਸਾਈਕਲ ਦੀਆਂ ਹਰ ਇੱਕ ਚੀਜ਼ ਪੂਰੀ ਹੋਣੀ ਚਾਹੀਦੀ, ਕਾਗਜ਼ ਪੱਤਰ, ਇੰਡੀਕੇਟਰ, ਠੀਕ ਆ, ਹਵਾ ਪ੍ਰਦੂਸ਼ਣ ਵਾਲਾ ਸਭ ਕੁਛ, ਫਿਰ ਉਹਨੂੰ ਡਰਾਈਵਰੀ ਦੇ ਰੂਲ ਪਤਾ ਹੋਣਾ ਚਾਹੀਦਾ। ਜੇ ਬੰਦੇ ਦੇ ਵਾਲ ਕੱਟੇ ਆ, ਉਹਦੇ ਹੈਲਮਟ, ਪੈਰਾਂ 'ਚ ਬੂਟ, ਤੇ ਜਿਹੜੇ ਬੰਦੇ ਦੇ ਵਾਲ ਨਹੀਂ ਕੱਟੇ, ਉਹਦੇ ਤਿੰਨ ਮੀਟਰ ਤੋਂ ਵੱਧ ਪਰਨਾ ਤੇ ਉਹਨੂੰ ਰੂਲ ਪਤਾ ਹੋਣਾ ਚਾਹੀਦਾ ਵਾ। ਇਹ ਅੱਜ ਤੀਹ ਤਰੀਕ ਆ ਤੇ ਕੱਲ੍ਹ ਨੂੰ ਇਕੱਤੀ ਆ, ਤੇ ਇਕੱਤੀ ਤਰੀਕ ਤੋਂ ਕੱਲ੍ਹ ਨੂੰ ਸ਼ੁਰੂ ਆ ਇਹ, ਠੀਕ ਆ। ਅੱਗੇ ਇਹ ਗੱਲਾਂ ਸੀਗੀਆਂ, ਚਲਾਈ ਫਿਰਦੇ ਸੀਗੇ, ਪਰ ਹੁਣ ਸਰਕਾਰ ਨੇ, ਤੇ ਜੇ ਕਿਤੇ ਮੁੰਡਾ ਕੋਈ ਗਵਾਂਢੀ ਦਾ ਮੋਟਰਸਾਈਕਲ ਤੂੰ ਮੰਗ ਕੇ ਲੈ ਕੇ ਗਿਆ ਨਾ, ਤੇ ਤੇਰੇ ਮਾਂ ਪਿਓ ਨੇ ਉੱਥੇ ਜਾਂਦੇ ਨੂੰ ਕਹਿ ਦਿੱਤਾ ਜੀ ਸਾਨੂੰ ਤਾਂ ਪਤਾ ਹੀ ਨਹੀਂ, ਬਾਹਰੇ ਬਾਹਰ ਲੈ ਗਿਆ, ਤੇ ਮੈਨੂੰ ਤਿੰਨ ਸਾਲ ਦੀ ਸਜ਼ਾ ਹੋ ਜੂਗੀ। ਤੂੰ ਤਾਂ ਆ ਕੇ ਕਹਿ ਦਿੱਤਾ ਵਾ ਵੀ ਮੈਨੂੰ ਮੋਟਰਸਾਈਕਲ ਦੇ ਦੇ, ਠੀਕ ਆ, ਪਿੰਡ ਦੇ ਵਿੱਚ ਲੈ ਕੇ ਜਾਣਾ ਲੈ ਜਾ, ਮੋਗੇ ਨਹੀਂ ਲੈ ਕੇ ਲੋਕੇ ਜਾਣ ਦੇਣਾਗਾ, ਭਾਵੇਂ ਤੂੰ ਗੁੱਸਾ ਹੀ ਕਰੇ, ਠੀਕ ਆ। ਇਹ ਸਰਕਾਰ ਨੇ ਕਾਨੂੰਨ ਲਾਗੂ ਕੀਤੇ ਆ। ਹੈ ਦੱਸ, ਤੇਰੇ ਮਾਂ ਪਿਓ ਨੇ ਇੱਥੇ ਕਿਹਾ ਮੇਰੇ ਚਿੱਤੜ ਕਟਾ ਕੇ ਧਰ ਦੇਗਾ ਤੂੰ।